ਦੋਸਤੋ, ਬਹੁਤ ਸਮਾਂ ਪਹਿਲਾਂ ਦੀ ਗੱਲ ਆ। ਇੱਕ ਜਿਹੜਾ ਪਿੰਡ ਸੀ ਨਾ ਰਾਜੋੜੀ, ਉੱਥੇ ਇੱਕ ਬਹੁਤ ਹੀ ਅਮੀਰ ਬ੍ਰਾਹਮਣ ਰਹਿੰਦਾ ਹੈ। ਉਹਦਾ ਨਾਂ ਜਿਹੜਾ ਸੀ ਉਹ ਕਰਨ ਸੀ। ਉਹ ਬਹੁਤ ਹੀ ਵਿਦਵਾਨ ਸੀ, ਸ਼ਾਸਤਰਾਂ ਦਾ ਉਹਨੂੰ ਬਹੁਤ ਜ਼ਿਆਦਾ ਗਿਆਨ ਸੀ। ਪਰ ਇੱਕ ਦਿਨ ਅਜਿਹਾ ਹੋਇਆ ਕਿ ਉਹਦੀ ਦੁਨੀਆ ਬਦਲ ਗਈ। ਉਹਦਾ ਜਿਹੜਾ ਬਹੁਤ ਹੀ ਪਿਆਰਾ ਪੁੱਤਰ ਸੀ ਨਾ, ਉਹਦੀ ਅਚਾਨਕ ਮ੍ਰਿਤਿੂ ਹੋ ਗਈ, ਉਹ ਮਰ ਗਿਆ। ਉਹ ਤੇ ਬਿਲਕੁਲ ਟੁੱਟ ਗਿਆ। ਉਹਨੇ ਹਰ ਜਗ੍ਹਾ ਜਾ ਕੇ ਇੱਕੋ ਹੀ ਸਵਾਲ ਪੁੱਛਿਆ। ਉਹ ਕਹਿੰਦਾ ਵੀ ਮਰਨ ਤੋਂ ਬਾਅਦ ਬੰਦੇ ਦਾ ਕੀ ਹੁੰਦਾ ਵਾ? ਕਿ ਮੇਰੀ ਆਤਮਾ ਜਿਹੜੀ ਆ ਉਹਨੂੰ ਫੇਰ ਵੇਖ ਸਕੂਗੀ? ਕੀ ਉਹ ਸਵਰਗ ਵਿੱਚ ਗਿਆ ਵਾ ਜਾਂ ਉਹ ਕਿੱਥੇ ਗਿਆ ਵਾ? ਉਹਨੇ ਬੜੇ ਸੰਤਾਂ ਨੂੰ, ਪੰਡਤਾਂ ਨੂੰ, ਰਿਸ਼ੀਆਂ ਨੂੰ, ਸਭ ਨੂੰ ਅਲੱਗ-ਅਲੱਗ ਪੁੱਛਿਆ। ਸਾਰਿਆਂ ਨੇ ਵੱਖਰੇ ਵੱਖਰੇ ਉੱਤਰ ਦਿੱਤੇ, ਪਰ ਕਿਸੇ ਦਾ ਵੀ ਉੱਤਰ ਜਿਹੜਾ ਨਾ ਉਹਦੇ ਦਿਲ ਨੂੰ ਸ਼ਾਂਤੀ ਨਾ ਦੇ ਸਕਿਆ। ਉਹ ਭਟਕਦਾ ਰਿਹਾ ਤੇ ਆਖਰਕਾਰ ਇੱਕ ਦਿਨ ਉਹਨੂੰ ਕਿਸੇ ਨੇ ਦੱਸਿਆ ਵੀ ਗੌਤਮ ਬੁੱਧ ਜਿਹੜੇ ਆ ਨਾ ਉਹ ਸਰਸਵਤੀ ਥਾਂ ਤੇ ਠਹਿਰੇ ਆ, ਉਹਨੂੰ ਜਾ ਕੇ ਪੁੱਛੋ, ਸ਼ਾਇਦ ਤੁਹਾਡੇ ਜਿਹੜਾ ਸਵਾਲ ਆ ਉਹਦਾ ਉੱਤਰ ਮਿਲ ਜਾਵੇ। ਜਿਹੜਾ ਕਰਨ ਸੀ ਨਾ ਉਹ ਬੁੱਧ ਦੇ ਕੋਲ ਗਿਆ। ਜਦੋਂ ਬੁੱਧ ਦੇ ਕੋਲ ਗਿਆ, ਉਹ ਜ਼ੋਰ-ਜ਼ੋਰ ਨਾਲ ਉਹਨੇ ਰੋਣਾ ਸ਼ੁਰੂ ਕਰ ਦਿੱਤਾ। ਉਹ ਬੋਲਿਆ ਵੀ ਭਗਵਾਨ, ਮੈਨੂੰ ਇਹ ਦੱਸੋ ਕਿ ਮੇਰਾ ਪੁੱਤ ਕਿੱਥੇ ਗਿਆ ਵਾ? ਕੀ ਉਹ ਸਵਰਗ ਵਿੱਚ ਆ ਜਾਂ ਕੀ ਉਹ ਫਿਰ ਵਾਪਸ ਆਵੇਗਾ? ਬੁੱਧ ਸ਼ਾਂਤ ਸੀ। ਉਹਨਾਂ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਬੜੀ ਪਿਆਰ ਭਰੀ ਆਵਾਜ਼ ਵਿੱਚ ਕਿਹਾ, ਕਰਨ, ਕੀ ਤੂੰ ਜਾਣਨਾ ਚਾਹੁੰਦਾ ਵਾ ਵੀ ਮੌਤ ਤੋਂ ਬਾਅਦ ਕੀ ਹੁੰਦਾ ਵਾ? ਮੌਤ ਦੇ ਪਾਰ ਕੀ ਆ? ਕਰਨ ਨੇ ਸਿਰ ਹਿਲਾ ਦਿੱਤਾ। ਬੁੱਧ ਬੋਲੇ, ਤੇ ਪਹਿਲਾਂ ਤੂੰ ਮੈਨੂੰ ਇਹ ਦੱਸ, ਜਦੋਂ ਦੀਵਾ ਬੁਝਦਾ ਵਾ ਉਹਦੀ ਲੋ ਕਿੱਥੇ ਜਾਂਦੀ ਆ? ਕਰਨ ਬੜਾ ਹੈਰਾਨ ਹੋ ਕੇ ਬੋਲਿਆ, ਉਹ ਬੁਝ ਜਾਂਦੀ ਆ, ਸਮਾਪਤ ਹੋ ਜਾਂਦੀ ਆ? ਬੁੱਧ ਮੁਸਕਰਾਏ, ਬੋਲੇ, ਨਹੀਂ, ਉਹ ਸਮਾਪਤ ਨਹੀਂ ਹੁੰਦੀ, ਕੇਵਲ ਆਪਣਾ ਜਿਹੜਾ ਉਹਦਾ ਸਰੋਤ ਹੁੰਦਾ ਨਾ ਉਹਦੇ ਨਾਲ ਵਿਲੀਨ ਹੋ ਜਾਂਦੀ, ਉਹਦੇ 'ਚ ਮਿਲ ਜਾਂਦੀ ਆ। ਐਦਾਂ ਹੀ ਆ ਜਿਹੜੀ ਮੌਤ ਆ ਨਾ, ਉਹ ਤੋਂ ਬਾਅਦ ਜੀਵਨ ਜਿਹੜਾ ਉਹ ਖਤਮ ਨਹੀਂ ਹੁੰਦਾ, ਉਹ ਰੂਪ ਬਦਲਦਾ ਵਾ। ਬੁੱਧ ਨੇ ਫਿਰ ਉਹਨੂੰ ਸਮਝਾਇਆ ਇਹ ਸਰੀਰ ਜਿਹੜਾ ਪੰਜ ਤੱਤਾਂ ਨਾਲ ਬਣਿਆ ਹੋਇਆ, ਧਰਤੀ, ਪਾਣੀ, ਅੱਗ, ਹਵਾ ਤੇ ਆਕਾਸ਼। ਮਰਨ ਤੋਂ ਬਾਅਦ ਇਹ ਪੰਜ ਜਿਹੜੇ ਤੱਤ ਆ ਆਪਣੇ ਆਪਣੇ ਸਰੋਤ ਵਿੱਚ ਉਹ ਜਿਹੜਾ ਵਾ ਉਹ ਲੌਟ ਜਾਂਦਾ ਵਾ ਸਰੀਰ ਜਿਹੜਾ ਵਾ। ਤੇ ਪਰ ਸਾਡੀਆਂ ਇੱਛਾਵਾਂ, ਸਾਡੇ ਕਰਮ ਉਹ ਜਿਹੜੇ ਖਤਮ ਨਹੀਂ ਹੁੰਦੇ। ਇਹ ਜਿਹੜੀ ਯਾਤਰਾ ਨਾ ਉਹ ਕਰਦੇ ਰਹਿੰਦੇ ਆ, ਫਿਰ ਉਹ ਨਵੇਂ ਸਰੀਰ 'ਚ ਚਲ ਜਾਂਦੇ, ਨਵੇਂ ਜੀਵਨ 'ਚ ਚਲ ਜਾਂਦੇ ਆ। ਲੇਕਿਨ ਆਤਮਾ ਦਾ ਜਿਹੜਾ ਨਾ ਦੁਬਾਰਾ ਜਨਮ ਉਹ ਨਹੀਂ ਆ। ਪਰ ਜਿਹੜੇ ਕਰਮ ਆ ਨਾ ਉਹਨਾਂ ਦੀ ਊਰਜਾ ਜਿਹੜੀ ਹੁੰਦੀ ਆ ਉਹਦਾ ਸੰਚਾਰ ਹੁੰਦਾ ਵਾ। ਕਰਨ ਨੇ ਫਿਰ ਪੁੱਛਿਆ, ਤੇ ਕੀ ਮੇਰਾ ਪੁੱਤਰ ਵਾਪਸ ਆਊਗਾ?
ਬੁੱਧ ਬੋਲੇ, ਉਹਦੀ ਆਤਮਾ ਨਹੀਂ, ਲੇਕਿਨ ਉਹਦੇ ਕਰਮ ਜਿਹੜੇ ਵਾਪਸ ਆਉਣਗੇ ਕਿਸੇ ਹੋਰ ਰੂਪ ਵਿੱਚ, ਕਿਸੇ ਹੋਰ ਸਰੀਰ ਵਿੱਚ। ਜਿੱਦਾਂ ਬੀਜ ਮਿੱਟੀ ਵਿੱਚ ਦੱਬ ਜਾਏ ਤੇ ਸਮਾਂ ਆਉਣ ਤੇ ਉਹਦੇ ਚੋਂ ਨਵਾਂ ਪੌਦਾ ਨਿਕਲਦਾ। ਅਗਰ ਤੁਸੀਂ ਇਸ ਚੱਕਰ ਤੋਂ ਮੁਕਤ ਹੋਣਾ ਚਾਹੁੰਦੇ ਹੋ ਤਾਂ ਉਹਨੂੰ ਸਮਝੋ, ਸਵੀਕਾਰ ਕਰੋ ਤੇ ਜਾਂ ਅਖੀਰ ਤੇ ਛੱਡ ਦਿਓ। ਇਹੀ ਬੁੱਧ ਦਾ ਮਾਰਗ ਆ। ਬੁੱਧ ਨੇ ਅੰਤ 'ਚ ਕਿਹਾ ਵੀ ਮੌਤ ਜਿਹੜੀ ਉਹਦਾ ਡਰ ਉਦੋਂ ਤੱਕ ਰਹਿੰਦਾ ਜਦੋਂ ਤੱਕ ਤੁਸੀਂ ਉਹਨੂੰ ਅੰਤ ਮੰਨਦੇ ਜੇ। ਜਦੋਂ ਤੁਸੀਂ ਸਮਝ ਜਾਓਗੇ ਇਹ ਬਸ ਇੱਕ ਪਰਿਵਰਤਨ ਆ ਤੇ ਤੁਸੀਂ ਮੁਕਤ ਹੋ ਜਾਓਗੇ। ਕਰਨ ਨੇ ਸਿਰ ਝੁਕਾਇਆ ਤੇ ਉਹ ਕੁਛ ਦਿਨ ਬੁੱਧ ਦੇ ਆਸ਼ਰਮ 'ਚ ਰਿਹਾ, ਤੇ ਪਰ ਉਹਦੇ ਅੰਦਰ ਜਿਹੜਾ ਸੀ ਉਹ ਸਭ ਕੁਝ ਬਦਲ ਚੁੱਕਿਆ ਸੀ। ਹੁਣ ਉਹ ਆਪਣੇ ਬੇਟੇ ਦੀ ਜਿਹੜੀ ਮੌਤ ਸੀ ਉਹਦਾ ਸ਼ੋਕ ਉਹਨੂੰ ਦੁੱਖ ਕੋਈ ਨਹੀਂ ਰਿਹਾ, ਬਲਕਿ ਇੱਕ ਡੂੰਘੀ ਸਮਝ ਆ ਗਈ ਸੀ ਵੀ ਜੀਵਨ ਤੇ ਮੌਤ ਇੱਕ ਹੀ ਨਦੀ ਦੇ ਦੋ ਕਿਨਾਰੇ ਆ। ਅਗਰ ਇਹ ਕਹਾਣੀ ਤੁਹਾਡੇ ਮਨ ਨੂੰ ਛੂਹ ਗਈ ਹੋਵੇ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ, ਆਪਣੇ ਦੋਸਤਾਂ ਨਾਲ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਰ ਇੱਕ ਦਿਨ ਇੱਕ ਨਵੀਂ ਕਹਾਣੀ, ਨਵਾਂ ਗਿਆਨ, ਨਵੇਂ ਵਿਚਾਰਾਂ ਦੇ ਨਾਲ ਅਸੀਂ ਹਾਜ਼ਰ ਹੋਵਾਂਗੇ। ਫਿਰ ਮਿਲਦੇ ਹਾਂ। ਰੱਬ ਰਾਖਾ।